ਮੈਂ ਮਨਪ੍ਰੀਤ ਕੌਰ, ਪੁੱਤਰੀ ਗੁਰਚਰਨ ਸਿੰਘ, ਵਾਸੀ ਘਨੌਰ ਦੀ ਰਹਿਣ ਵਾਲੀ ਹਾਂ। ਮੇਰੀ ਨਿਯੁਕਤੀ ਪੰਜਾਬ ਸਰਕਾਰ ਦੇ ਮਹਿਕਮਾ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪਟਿਆਲਾ ਵਿੱਚ ਮਾਰਚ 2024 ਦੇ ਵਿੱਚ ਹੋਈ ਹੈ ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ ਕੀਤਾ। 2017 ਸਤੰਬਰ ਦੇ ਵਿੱਚ ਮੈਂ ਆਪਣੀ ਸਟੈਨੋ ਦੀ ਪੜ੍ਹਾਈ ਦੀ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਅਸੀਂ ਬਹੁਤ ਸਾਲ ਮਤਲਬ ਮਿਹਨਤ ਕਰਦੇ ਰਹੇ, ਪਰ ਸਰਕਾਰ ਪੋਸਟਾਂ ਨਹੀਂ ਸਟੈਨੋ ਦੀਆਂ ਕੱਢਦੀ। 2022 ਦੇ ਵਿੱਚ ਸਾਡੀਆਂ ਸਟੈਨੋ ਦੀਆਂ ਪੋਸਟਾਂ ਆਈਆਂ ਤੇ ਅਸੀਂ ਸਟੈਨੋ ਦੀਆਂ ਪੋਸਟਾਂ ਭਰੀਆਂ, ਤੇ ਤਾਂ ਹੁਣ ਸਰਕਾਰ ਨੇ ਸਟੈਨੋ ਦੀਆਂ ਪੋਸਟਾਂ ਕੱਢੀਆਂ ਸੀ, ਜਿਹਦੇ ਵਿੱਚ ਕਿ ਮੈਨੂੰ ਮੈਰਿਟ ਦੇ ਆਧਾਰ ਤੇ ਬਿਨਾਂ ਕਿਸੇ ਰੁਕਾਵਟ ਤੋਂ ਨੌਕਰੀ ਮਿਲੀ ਹੈ। ਤੇ ਇਸ ਪ੍ਰੋਸੈਸ ਸੀ ਜਿਹੜਾ ਨੌਕਰੀ ਦੇਣ ਦਾ, ਇੰਨਾ ਤੇਜ਼ ਸੀ ਕਿ 6 ਮਹੀਨਿਆਂ ਦੇ ਅੰਦਰ ਅੰਦਰ ਸਾਰਾ ਪ੍ਰੋਸੈਸ ਪੂਰਾ ਹੋ ਗਿਆ ਤੇ ਬਿਨਾਂ ਕਿਸੇ ਰਿਸ਼ਵਤ ਤੋਂ ਇਹ ਸਾਨੂੰ ਨੌਕਰੀ ਮਿਲ ਗਈ। ਪੰਜਾਬ ਦੇ ਵਿੱਚ ਰਹਿ ਕੇ ਹੀ ਬਹੁਤ ਸਾਰੇ ਆਪਾਂ ਨੂੰ ਰੁਜ਼ਗਾਰ ਜਿਹੜੇ ਪੰਜਾਬ ਸਰਕਾਰ ਮੁਹੱਈਆ ਕਰਾ ਰਹੀ ਹੈ। ਹਰ ਇੱਕ ਹਫ਼ਤੇ ਬਾਅਦ ਜਾਂ ਮਹੀਨੇ ਬਾਅਦ ਪੰਜਾਬ ਸਰਕਾਰ ਇੰਨੀਆਂ ਪੋਸਟਾਂ ਕੱਢ ਰਹੀ ਹੈ। ਅਗਰ ਆਪਾਂ ਉਹ ਸਟੱਡੀ ਕੀਤੀ ਹੋਏ ਤਾਂ ਆਪਾਂ ਨੂੰ ਸਟੱਡੀ ਦੇ ਬੇਸ ਤੇ, ਜੋ ਆਪਣੀ ਸਟੱਡੀ ਹੈ ਉਸ ਰਿਲੇਟਡ ਆਪਾਂ ਨੂੰ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਮਿਲ ਸਕਦੀ ਹੈ। ਭਾਵੇਂ ਉਹ ਕੁੜੀਆਂ ਨੇ, ਭਾਵੇਂ ਉਹ ਮੁੰਡੇ ਨੇ, ਅਗਰ ਉਹ ਆਪਣੀ ਸਟੱਡੀ ਹੈ ਜਿਹੜੀ ਜਾਰੀ ਰੱਖਦੇ ਨੇ ਤਾਂ ਉਹ ਆਪਣਾ ਜਿਹੜਾ ਟੀਚਾ ਉਹਨਾਂ ਨੇ ਮਿੱਥਿਆ ਹੋਇਆ ਤਾਂ ਉਹ ਜ਼ਰੂਰ ਸਰ ਕਰ ਸਕਦੇ ਨੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਪੰਜਾਬ ਦੇ ਵਿੱਚ ਹੀ ਜੋ ਮੈਨੂੰ ਨੌਕਰੀ ਚਾਹੀਦੀ ਸੀ, ਨੌਕਰੀ ਦਿੱਤੀ।